ਪੁਰਾਣੀ ਰੰਜਿਸ਼ ਦੇ ਚੱਲਦਿਆਂ ਅੱਧੀ ਦਰਜਨ ਤੋਂ ਵੱਧ ਵਿਅਕਤੀਆਂ ਨੇ ਸੁਭਾਨਪੁਰ ਨਜ਼ਦੀਕ ਜੀਟੀ ਰੋਡ ਦੇ ਪੁਲ ਦੇ ਨੇੜੇ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਨੂੰ ਬਾਅਦ ਵਿੱਚ ਥਾਣਾ ਸੁਭਾਨਪੁਰ ਪੁਲਿਸ ਨੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ Kapurthala ਦਾਖਲ ਕਰਵਾਇਆ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਦਵਿੰਦਰ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਢਿਲਵਾਂ ਬੇਟ ਵਜੋਂ ਹੋਈ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਲੜਕੇ ਦੇ ਪਿਤਾ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਝਗੜਾ ਤਰਨਜੀਤ ਸਿੰਘ ਨਾਲ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਅੱਜ ਉਸ ਦੇ ਲੜਕੇ ਨੂੰ ਕੁਝ ਨੌਜਵਾਨਾਂ ਨੇ ਘਰੋਂ ਬੁਲਾ ਕੇ ਜੀਟੀ ਰੋਡ ਦੇ ਸੁਭਾਨਪੁਰ ਨੇੜੇ ਪੁਲ ਦੇ ਹੇਠਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰਕੇ ਫਰਾਰ ਹੋ ਗਏ।
ਜੀ, ਸਾਡੀ 2 ਸਾਲ ਹੋ ਗਏ ਲੜਾਈ ਹੋਈ ਨੂੰ ਤਾਂ ਸਾਡੀ ਪੁਲਿਸ ਸੁਣਾਈ ਨਹੀਂ ਕਰਦੀ ਕੋਈ ਵੀ। ਅਸੀਂ ਐਸਪੀ ਦੇ ਵੀ ਪੇਸ਼ ਹੋਏ ਆ, ਡਿਪਟੀ ਸਾਹਿਬ ਦੇ ਵੀ ਭਲੱਥੀ ਪੇਸ਼ ਹੋਏ ਆ, ਪੁਲਿਸ ਢਿਲਮਾਂ ਵਾਲੀ ਨੇ ਕੁਛ ਸਾਡਾ ਸੁਣਿਆ ਹੀ ਨਹੀਂ ਜੀ। ਆ ਦੁਬਾਰਾ ਫੇਰ ਮੁੰਡੇ ਨੂੰ ਸਾਡੇ ਨੂੰ ਅੱਜ ਵੱਢ ਗਿਆ।
ਕਿਹੜੇ ਬੰਦੇ ਸੀ ਤੇ ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਆ?
ਇਹ ਘਟਨਾ ਜੀ ਹੋਣੀ ਆ, ਟਾਈਮ ਕੋਈ ਘੰਟਾ ਹੋ ਗਿਆ ਹੁਣ ਮਤਲਬ। ਇਹ ਜੀ ਦੋ ਜਣੇ ਆਏ ਘਰੋਂ ਖਾਲੂ ਮਸੀਤਾ ਦੇ ਦੋਨੇ ਮੁੰਡੇ। ਉਹ ਮੈਂ ਆਪ ਖੁਦ ਠੰਡਾ ਪਿਲਾਇਆ ਉਹਨਾਂ ਨੂੰ ਜੀ ਲਿਆਣ ਕੇ, ਤੇ ਮੈਂ ਚੱਲ ਗਿਆ ਤੇ ਇਹਨੂੰ ਆਂਦੇ ਵੀ ਚੱਲ ਆ ਤੈਨੂੰ ਬਾਬੇ ਨੂੰ ਮਿਲਾ ਕੇ ਲਿਆਉਣਾ ਸੀ, ਤੇ ਉਹ ਮੁੰਡਾ ਨਾਲ ਚੱਲ ਗਿਆ ਵਾ।
ਅੱਛਾ, ਤਾਂ ਉੱਥੇ
ਉੱਥੇ ਜਾ ਕੇ ਸੱਤ ਜਣੇ ਸੀਗੇ ਨਿਹੰਗ, ਹੈਪੀ ਸੀ ਨਾਲ, ਹੈਪੀ ਦੇ ਨਾਲ ਸੱਤ ਜਣੇ ਸੀਗੇ।
ਸੱਤ ਜਣੇ ਆ?
ਹਾਂਜੀ। ਟੋਕਾ ਉਹਨਾਂ ਕੋਲ ਟੋਕਾ ਸੀ ਜੀ, ਟੋਕੇ ਨਾਲ ਵੱਢਿਆ।
ਤਾਂ ਹੁਣ ਪੁਲਿਸ ਪ੍ਰਸ਼ਾਸਨ
ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ ਪੁਲਿਸ ਨੇ। 2 ਸਾਲ ਡੇਢ ਦੋ ਲੜਾਈ ਨੂੰ ਹੋ ਗਏ, ਦੋ ਪਰਚੇ ਅੱਗੇ ਆ ਜੀ, ਦੋ ਪਰਚੇ ਉਹਨਾਂ ਤੇ ਆ, ਤੇ ਪੁਲਿਸ ਚੱਕਦੀ ਨਹੀਂ, ਸੁਣਾਈ ਨਹੀਂ ਕੀਤੀ ਸਾਡੀ।
ਤਾਂ ਹੁਣ ਮੰਗ ਕੀ ਕਰਦੇ?
ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰੇ ਜੇਠ ਦਾ ਬੇਟਾ ਆ, 2 ਸਾਲ ਹੋ ਗਏ ਸਾਡੇ ਇਸ ਕਰਦੇ ਨੂੰ। ਇਹ ਦੋ ਤਿੰਨ ਵਾਰੀ ਚਾਂਸ ਕੀਤਾ, ਮੇਰੇ ਪੁੱਤ ਨੂੰ ਇਦਾਂ ਹੀ ਵੱਢ ਕੇ ਜਾਂਦਾ ਰਿਹਾ ਤੇ ਢਿਲਵਾਂ ਪੁਲਿਸ ਵਾਲੀ ਸਾਡੀ ਸੁਣਵਾਈ ਨਹੀਂ ਕਰਦੀ, ਨਾ ਉਹਨਾਂ ਨੂੰ ਫੜਦੀ ਆ ਤੇ ਨਾ ਸਾਡੀ ਕੋਈ ਸੁਣਵਾਈ ਹੁੰਦੀ ਆ। ਤੇ ਹਰ ਵਾਰ ਮਾਵਾਂ ਦੇ ਪੁੱਤ ਇਦਾਂ ਮਾਰੇ ਨਹੀਂ ਜਾਂਦੇ। ਜੇ ਨਿਹੰਗ ਬਣ ਕੇ ਇਹ ਥੋੜੀ ਕਿਹਾ ਜਾਂਦਾ ਆ ਕਿ ਬਾਬਾ ਜੀ ਦਾ ਬਾਣਾ ਪਾ ਕੇ ਤਾਂ ਤੁਸੀਂ ਲੋਕਾਂ ਦੇ ਪੁੱਤ ਵੱਢ ਦਿਓ।
ਤਾਂ ਹੁਣ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਸਾਨੂੰ ਪੁਲਿਸ ਕੋਲੋਂ ਇਹ ਮੰਗ ਹੈ ਕਿ ਸਾਡਾ ਇਨਸਾਫ ਹੋਣਾ ਚਾਹੀਦਾ।
ਤਾਂ
ਕਿਉਂ ਨਹੀਂ ਉਹਨਾਂ ਨੂੰ ਫੜਦੀ ਪੁਲਿਸ?
ਕੋਈ ਬੰਦੇ ਦਾ ਪਤਾ ਵਾ ਕੀ ਨਾਮ ਆ ਉਹਨਾਂ ਦੇ?
ਹਾਂਜੀ, ਮੈਨੂੰ ਪਤਾ ਉਹਨਾਂ।
ਕੀ ਨਾਮ ਆ?
ਹੈਪੀ ਹੈ ਉਹਨਾਂ ਦਾ ਨਾਮ।
ਉਹ ਕਿੱਥੇ ਦਾ ਰਹਿਣ ਵਾਲਾ?
ਉਹ ਧਾਰੀਵਾਲ ਬੇਟ ਦਾ ਰਹਿਣ ਵਾਲਾ।
ਅੱਛਾ।
ਮੇਰੇ ਬੱਚੇ ਨੂੰ ਹੋਰ ਕੋ ਖਤਰਾ ਕਿ ਉਹ ਜਦੋਂ ਕਦੋਂ ਧਮਕੀਆਂ ਦੇ ਕੇ ਜਾਂਦਾ, ਲੋਕਾਂ ਦੇ ਹੱਥ ਸੁਨੇਹੇ ਘੱਲਦਾ।
ਇਸ ਮੌਕੇ ਤੇ ਦੂਜੀ ਧਿਰ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਤਰਨਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਦਵਿੰਦਰ ਨਾਲ ਪੁਰਾਣੀ ਦੁਸ਼ਮਣੀ ਹੈ, ਜਿਸ ਸੰਬੰਧੀ ਕੇਸ ਵੀ ਚੱਲ ਰਿਹਾ ਹੈ। ਬੀਤੇ ਦਿਨੀ ਜਦੋਂ ਮੈਂ ਸਬਜ਼ੀ ਲੈਣ ਗਿਆ ਤਾਂ ਦਵਿੰਦਰ ਸਿੰਘ ਤੇ ਉਸਦੇ ਸਾਥੀਆਂ ਨੇ ਮੇਰੇ ਤੇ ਹਮਲਾ ਕਰਕੇ ਮੈਨੂੰ ਜ਼ਖਮੀ ਕਰ ਦਿੱਤਾ, ਜਿਸ ਕਰਕੇ ਮੈਂ ਇਲਾਜ ਇੱਥੋਂ ਕਰਵਾ ਰਿਹਾ ਹਾਂ।
ਨਹੀਂ, ਉਹ ਤਾਂ ਪੁਲਿਸ ਵਾਲੇ ਕੁਛ
ਤਾਂ ਤੁਸੀਂ ਅੱਜ ਹਸਪੀਟਲ ਆਏ, ਕੀ ਕਰਨ ਆਏ?
ਵੱਢ ਕੇ ਬਾਹਰ ਆ ਗਿਆ। ਇੱਕ ਮਿੰਟ। ਕੱਲ ਮੈਂ ਗਿਆ ਸਬਜ਼ੀ ਲੈਣ ਅੱਡੇ ਤੇ, ਇਹਦਾ ਬੇਟਾ ਗਏ ਆ ਉੱਥੇ।
ਇਹ ਝੂਠ ਬੋਲੀ ਜਾਂਦਾ।
ਇੱਕ ਮਿੰਟ ਭਾਈ ਜੀ, ਤੁਸੀਂ
ਸਬਜ਼ੀ ਲੈਣ ਗਿਆ, ਵੀਡੀਓ ਵੀ ਹੈਗੀ ਆ, ਆ ਜੂਗੀ ਕੈਮਰੇ ਦੀ, ਮੈਂ ਕਢਾ ਲਈ ਉੱਥੋਂ। ਠੀਕ ਹੈ, ਅਗਵਾ ਵੀ ਦੁਕਾਨਾਂ ਵਾਲੇ ਸਾਰੇ ਹੀ ਆ।
ਇਹ ਤੁਹਾਨੂੰ ਕੱਲ ਵੱਢੇ?
ਕੱਲ ਵੱਢਿਆ।
ਨਹੀਂ ਤਾਂ ਤੁਸੀਂ ਇਹ ਕੱਲ ਵੱਢੇ ਤੇ ਕੱਲ ਕਿਉਂ ਨਹੀਂ ਦਾਖਲ ਹੋਏ, ਅੱਜ ਕਿਉਂ ਆ ਰਹੇ ਹੋ?
ਕੱਲ ਦੀ ਦਾਖਲ, ਕੱਲ ਦੀ ਦਾਖਲ।
ਤੇ ਕੱਲ ਦੇ ਦਾਖਲ ਆ?
ਅਸੀਂ ਹਾਂ, ਕੱਲ ਦੇ ਦਾਖਲ।
ਨਹੀਂ, ਤੁਹਾਡਾ ਪੁਰਾਣਾ ਝਗੜਾ ਨਹੀਂ, ਅੱਜ ਵੀ ਤੁਹਾਡਾ ਝਗੜਾ ਹੋਇਆ ਕੋਈ ਕਿਸੇ ਗੱਲ ਤੋਂ?
ਸਾਡੀ ਰਿਪੋਰਟ ਲੈ ਲਓ, ਕੋਈ ਗੱਲ ਨਹੀਂ। ਹਾਂਜੀ,
ਅੱਜ ਵੀ ਝਗੜਾ ਹੋਇਆ ਤੁਹਾਡਾ ਕੋਈ ਪਰਿਵਾਰਕ ਮੈਂਬਰਾਂ ਦਾ?
ਨਹੀਂ, ਅੱਜ ਬਾਰੇ ਮੈਨੂੰ ਪਤਾ ਕੋਈ ਨਹੀਂ। ਮੈਂ ਕੱਲ ਦਾ ਇੱਥੇ ਆ।
ਨਹੀਂ ਤੇ ਤੁਸੀਂ ਕੱਲ ਦੇ ਇੱਥੇ ਆ?
ਹਾਂ, ਕੱਲ ਦੇ ਇੱਥੇ।
ਇਸ ਸੰਬੰਧੀ ਐਸਐਮਓ ਡਾਕਟਰ ਪਰਮਿੰਦਰ ਕੌਰ ਦਾ ਕਹਿਣਾ ਹੈ ਕਿ ਦਵਿੰਦਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ, ਜਿਸ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਹਾਇਰ ਸੈਂਟਰ ਰੈਫਰ ਕਰ ਦਿੱਤਾ।
ਐਕਚੁਅਲੀ ਅੱਜ ਤਕਰੀਬਨ ਤਕਰੀਬਨ 1:30 ਵਜੇ, 1:30 1:45 ਵਜੇ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਦਵਿੰਦਰ ਸਿੰਘ। ਉਸਨੂੰ ਕਾਫੀ ਬੁਰੀ ਤਰ੍ਹਾਂ ਮਾਰ ਕੁਟਾਈ ਉਹਦੀ ਹੋਈ ਸੀ, ਉਹਨੂੰ ਵੱਢਿਆ ਵੀ ਹੋਇਆ ਸੀਗਾ, ਕਾਫੀ ਉਹਦੀਆਂ ਇੰਜਰੀਜ਼ ਪ੍ਰੈਜ਼ੈਂਟ ਹੈ। ਇਹਨਾਂ ਦਾ ਕੋਈ ਕੱਲ ਇੱਕ ਰਾਤ ਨੂੰ ਐਮਐਲਆਰ ਆਇਆ ਸੀ ਚਰਨਜੀਤ ਸਿੰਘ, ਉਹਨਾਂ ਦੇ ਨਾਲ ਕੋਈ ਆਪਸ ਦੇ ਵਿੱਚ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲੀ ਆ ਰਹੀ ਹੈ। ਸੋ ਅਸੀਂ ਇਹ ਢਿਲਵਾਂ ਏਰੀਏ ਦਾ ਇਹ ਕੇਸ ਹੈਗਾ, ਇਹਨਾਂ ਦੀ ਆਪਸੀ ਰੰਜਿਸ਼ ਹੈ। ਤੋਂ ਅਸੀਂ ਦਵਿੰਦਰ ਸਿੰਘ ਨੂੰ, ਚਰਨਜੀਤ ਪੇਸ਼ੈਂਟ ਸਟੇਬਲ ਹੈ, ਜਿਹੜਾ ਦਵਿੰਦਰ ਆਇਆ ਸਾਡੇ ਕੋਲ ਪੇਸ਼ੈਂਟ, ਇਹਨੂੰ ਅਸੀਂ ਫਸਟ ਏਡ ਦਿੱਤੀ ਹੈ, ਐਮਐਲਸੀ ਕੱਟ ਕੇ, ਐਕਸਰੇਜ਼ ਕਰਕੇ, ਤੇ ਅਸੀਂ ਹੁਣ ਪੇਸ਼ੈਂਟ ਦੀ ਹਾਲਤ ਦੇਖਦੇ ਹੋਏ ਉਸਨੂੰ ਰੈਫਰ ਕਰਨ ਲੱਗੇ ਹਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ।
ਠੀਕ ਹੈ। ਡਾਕਟਰ ਸਾਹਿਬ, ਇਹ ਇੱਕ ਜਿਹੜਾ ਇਹ ਪਹਿਲਾ ਪੇਸ਼ੈਂਟ ਹੈਗਾ ਆ, ਕੋਈ ਹੰਗਾਮਾ ਵੀ ਹੋਇਆ ਇੱਥੇ ਹਸਪੀਟਲ ਦੇ ਵਿੱਚ, ਜਿਹੜਾ ਕੱਲ੍ਹ ਦਾ ਦਾਖਲਾ, ਉਹ ਪਰਿਵਾਰਕ ਮੈਂਬਰਾਂ ਨੇ ਕੁਛ?
ਹਾਂਜੀ, ਜਿਹੜੇ ਦਵਿੰਦਰ ਸਿੰਘ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਨਾ, ਉਹਨਾਂ ਨੇ ਚਰਨਜੀਤ ਸਿੰਘ ਜਿਹੜਾ ਕਿ ਕੱਲ੍ਹ ਰਾਤ ਨੂੰ ਐਮਐਲਸੀ ਹੋਈ ਸੀ, ਉਹਦਾ ਪਰਚਾ ਕੱਟਿਆ ਗਿਆ ਸੀ, ਤਾਂ ਉਹਨਾਂ ਨੂੰ ਉੱਪਰ ਜਾ ਕੇ ਉਹਨਾਂ ਨੇ ਥੋੜ੍ਹਾ ਉਹਨੂੰ ਪੁਸ਼ ਕੀਤਾ ਹੈ ਪੇਸ਼ੈਂਟ ਨੂੰ, ਤੋ ਥੋੜ੍ਹਾ ਜਿਹਾ ਉਹਨਾਂ ਨੇ ਉਹਨਾਂ ਨੂੰ ਬੋਲੇ ਬੋਲੇ ਵੀ ਹੈਗੇ, ਕਾਫੀ ਜ਼ਿਆਦਾ ਹੰਗਾਮਾ ਹੋਇਆ। ਤਾਂ ਇਮੀਡੀਏਟਲੀ ਫਿਰ ਪੀਸੀਆਰ ਔਰ ਮੈਂ ਇੱਥੇ ਅਸੀਂ ਆ ਗਏ ਤੇ ਫਿਰ ਆ ਕੇ ਮਸਲੇ ਨੂੰ ਠੰਡਾ ਕੀਤਾ। ਤੋ ਹੁਣ ਅਸੀਂ ਅਗਲਾ ਜਿਹੜਾ ਪੇਸ਼ੈਂਟ ਹੈ ਦਵਿੰਦਰ ਸਿੰਘ, ਇਸ ਨੂੰ ਅਸੀਂ ਰੈਫਰ ਕਰ ਰਹੇ ਹਾਂ।
ਇਸ ਸੰਬੰਧੀ ਸਬੰਧਤ ਥਾਣੇ ਦੀ ਪੁਲਿਸ ਵੱਲੋਂ ਦੋਵਾਂ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।